ਬਾਘੜੀਆਂ ਦੇ ਪੈਟਰੋਲ ਪੰਪ ਤੋਂ 10 ਬੈਟਰੇ ਹੋਏ ਚੋਰੀ। ਇੱਥੇ ਭੁਲੱਥ ਤੋਂ ਥੋੜੀ ਦੂਰ ਤੇ ਪੈਂਦੇ ਪਿੰਡ ਬਾਘੜੀਆਂ ਭੋਗਪੁਰ ਰੋਡ ਤੇ ਸਥਿਤ ਬੂਆ ਦਾਤੀ KSK petrol pump ਤੋਂ ਰਾਤ ਸਮੇਂ ਚੋਰਾਂ ਵੱਲੋਂ ਜਿਹੜੇ 10 ਬੈਟਰੇ ਚੋਰੀ ਕਰਨ ਦਾ ਸਮਾਚਾਰ ਮਿਲਿਆ। ਪੈਟਰੋਲ ਪੰਪ ਦੇ ਮਾਲਕ ਕ੍ਰਿਸ਼ਨ ਲਾਲ ਬਹਿਲ ਭੁਲੱਥ ਨੇ ਜਾਣਕਾਰੀ ਦਿੰਦੇ ਦੱਸਿਆ ਕਿ ਰਾਤ ਲਗਭਗ 2 ਕੁ ਵਜੇ ਦੇ ਕਰੀਬ ਤਿੰਨ ਜਿਹੜੇ ਲੁਟੇਰੇ ਆ, ਉਹ ਮਰੂਤੀ ਕਾਰ 'ਚ ਸਵਾਰ ਹੋ ਕੇ ਆਉਂਦੇ ਨੇ ਤੇ ਉਹਨਾਂ ਨੇ ਪਹਿਲਾਂ ਕਮਰੇ ਦਾ ਤਾਲਾ ਤੋੜਿਆ ਤੇ 10 ਬੈਟਰੇ ਕਨੈਕਸ਼ਨ ਕੱਟ ਕੇ ਕਾਰ 'ਚ ਰੱਖ ਕੇ ਫਰਾਰ ਹੋ ਜਾਂਦੇ ਨੇ। ਉਹਨਾਂ ਦੱਸਿਆ ਕਿ ਜਿਨ੍ਹਾਂ ਦੀ ਕੀਮਤ ਲਗਭਗ 2 ਲੱਖ ਰੁਪਏ ਹੈ। ਪੈਟਰੋਲ ਪੰਪ ਤੇ ਮੁਲਾਜ਼ਮ ਵੱਲੋਂ ਜਦ ਇਸ ਬਾਰੇ ਪਤਾ ਲੱਗਾ ਤਾਂ ਉਸਨੇ ਫੌਰੀ ਬਾਹਰ ਆ ਕੇ ਵੇਖਿਆ ਤਾਂ ਜਿਹੜੇ ਚੋਰ ਆ ਉਹ ਫਰਾਰ ਹੋ ਗਏ ਸਨ। ਤਾਂ ਮੁਲਾਜ਼ਮ ਨੇ ਸਾਨੂੰ ਫੋਨ ਕਰਕੇ ਉਹਨਾਂ ਦੱਸਿਆ ਕਿ ਇਸ ਘਟਨਾ ਸੰਬੰਧੀ ਜਿਹੜੀ ਹੈ ਉਹ ਜਾਣਕਾਰੀ ਦਿੱਤੀ। ਉਹਨਾਂ ਆਖਿਆ ਕਿ ਅਸੀਂ ਤੁਰੰਤ ਪੰਪ ਤੇ ਪੁੱਜੇ ਤੇ ਇਸ ਦੀ ਘਟਨਾ ਦੀ ਜਿਹੜੀ ਇਤਲਾਹ ਹੈ ਭੁਲੱਥ ਪੁਲਿਸ ਨੂੰ ਦਿੱਤੀ ਹੈ। ਇੱਥੇ ਜ਼ਿਕਰਯੋਗ ਹੈ ਕਿ ਪਿਛਲੇ ਕੁਝ ਮਹੀਨੇ ਦੌਰਾਨ ਵੀ ਅਜਿਹੀ ਹੀ ਇੱਕ ਵਾਰਦਾਤ ਨਡਾਲਾ ਵਿਖੇ ਵੀ ਵਾਪਰੀ ਸੀ, ਜਿੱਥੇ ਕਿ ਪੰਪ ਤੇ ਜਿਹੜੇ ਵਾਹਨ ਖੜੇ ਹੁੰਦੇ ਹਨ ਰਾਤ ਸਮੇਂ, ਉਹਨਾਂ ਦੇ ਚਾਰ ਪੰਜ ਵਾਹਨਾਂ ਚੋਂ ਇਕੱਠਿਆਂ ਚੋਂ ਜਿਹੜੀ ਆ ਬੈਟਰੀ ਚੋਰੀ ਹੋ ਜਾਂਦੇ ਹਨ। ਇੱਥੇ ਦੱਸ ਦਈਏ ਕਿ ਇਨ੍ਹੀਂ ਦਿਨੀਂ ਜਿਹੜੇ ਭੁਲੱਥ ਹਲਕੇ ਦੇ ਵਿੱਚ ਜਿਹੜਾ ਬੈਟਰਾ ਚੋਰ ਪੂਰੀ ਤਰ੍ਹਾਂ ਸਰਗਰਮ ਹੈ ਅਤੇ ਪੁਲਿਸ
ਕੋਈ ਆਏ ਆ ਜੀ।
ਅੱਛਾ ਜੀ, ਤੇ ਕੋਈ ਪਤਾ ਕਿੰਨੇ ਜਾਣੇ ਸੀ?
ਮੇਰੇ ਖਿਆਲ ਚਾਰ ਜਾਂ ਪੰਜ ਜਾਣੇ ਸੀ।
ਅੱਛਾ ਜੀ, ਤੇ ਕੀ ਚੋਰੀ ਉਹਨਾਂ ਕੀਤਾ ਆ?
10 ਬੈਟਰੇ ਲਾਹ ਕੇ ਲੈ ਗਏ ਵੱਡੇ।
ਤੇ ਕਿੰਨੀ ਕੀਮਤ ਦੇ ਹਨ?
ਲਗਭਗ 1.75, 2 ਦੇ ਕਰੀਬ ਸੀ ਹੈਗੇ ਜੀ।
ਤੇ CCTV ਕੈਮਰੇ ਵਿੱਚ ਜਿਹੜੇ ਬੰਦੇ ਕੋਈ ਆਏ ਆ?
ਸੀਸੀ ਕੈਮਰੇ ਬੰਦੇ ਆਏ ਚਾਰ ਪੰਜ।
ਅੱਛਾ ਜੀ।
ਮੂੰਹ ਬੰਨੇ ਉਹਨਾਂ ਨੇ।
ਠੀਕ ਹੈ ਜੀ। ਤੇ ਆਏ ਕਾਹਦੇ ਤੇ ਆ?
ਪਹਿਚਾਣ ਚ ਨਹੀਂ ਆ ਰਹੇ। ਆਏ ਮਰੂਤੀ ਕਾਰ ਤੇ।
ਠੀਕ ਹੈ ਜੀ, ਕੋਈ ਨੰਬਰ ਨੂੰਬਰ ਉਹਨਾਂ ਦਾ? ਚਲੋ ਉਹ ਤੇ ਹੋਏਗਾ। ਤੇ ਬਾਕੀ ਕੀ ਕਹਿਣਾ ਚਾਹੋਗੇ ਇਹਨਾਂ ਚੋਰਾਂ ਬਾਰੇ ਜੋ?
ਚੋਰਾਂ ਬਾਰੇ ਵੀ ਸਾਡਾ, ਇਹਨਾਂ ਨੂੰ ਚੋਰਾਂ ਨੂੰ ਫੜਿਆ ਜਾਵੇ।
ਠੀਕ ਹੈ ਜੀ।
ਤੇ ਜਿਹੜਾ ਸਾਡਾ ਨੁਕਸਾਨ ਹੋਇਆ ਉਹ ਮਤਲਬ ਵਾਪਸ ਲਿਆ ਜਾਵੇ।
ਤੇ ਇਸ ਦੀ ਜਿਹੜੀ ਦਰਖਾਸਤ ਉਹ ਥਾਣੇ ਦੇ ਦਿੱਤੀ?
ਹਾਂਜੀ, ਦੇ ਦਿੱਤੀ।
ਠੀਕ ਹੈ ਜੀ।
ਐਸਐਚਓ ਸਾਹਿਬ ਨੂੰ ਮਿਲੇ ਸੀ ਤੇ ਐਸਐਚਓ ਸਾਹਿਬ ਕਹਿੰਦੇ ਅਸੀਂ ਅੱਧੇ ਘੰਟੇ ਤੱਕ ਆ ਰਹੇ ਹਾਂ ਤੁਹਾਡੇ ਕੋਲ।
ਠੀਕ ਹੈ ਜੀ।